ਸਵਾਗਤ ਹੈ ਜੀ ਸਭ ਦਾ RIAR FOOD ਚੈਨਲ ਤੇ। ਅੱਜ ਅਸੀਂ ਨਾ ਲੌਕੀ ਦੇ ਕੋਫਤੇ ਬਣਾਉਣ ਲੱਗੇ ਆਂ। ਤੇ ਲੌਕੀ ਦੇ ਕੋਫਤਿਆਂ ਵਾਸਤੇ ਮੈਂ ਇਹ ਵੇਸਣ ਲਿਆ ਏ 7-8 ਚਮਚੇ, ਤੇ ਇਹਦੇ ਕੋਫਤੇ ਬਣਾਵਾਂਗੇ ਬਹੁਤ ਵਧੀਆ ਤਰ੍ਹਾਂ। ਤੇ ਉੱਧਰ ਅਸੀਂ ਇਹ ਫਰਾਈ ਪੈਨ ਦੇ ਵਿੱਚ ਤੇਲ ਵੀ ਧਰ ਦਿੱਤਾ ਏ ਗਰਮ ਹੋਣ ਵਾਸਤੇ। ਹੁਣ ਅਸੀਂ ਆਹ ਲੌਕੀ ਜਿਹੜੀ ਆ, ਕੱਦੂ ਜਿਹੜਾ ਸੀ ਸਾਡੇ ਕੋਲ, ਯਾਨੀ ਕਿ ਲੌਕੀ ਆਪਾਂ ਜਿਹੜੀ ਆ ਕੱਦੂਕਸ ਕਰ ਲਈ ਹੈ। ਇਹਦੇ ਵਿੱਚੋਂ ਪਾਣੀ ਅਲੱਗ ਨਹੀਂ ਕੀਤਾ ਹੈਗਾ, ਕੱਦੂਕਸ ਕਰਕੇ ਤੇ ਵਿੱਚੇ ਹੀ ਇਹਦਾ ਲੌਕੀ ਦਾ ਪਾਣੀ ਵੀ ਵਿੱਚੇ ਹੀ ਹੈ। ਤੇ ਇਸੇ ਤਰ੍ਹਾਂ ਆਪਾਂ ਡੱਬੇ ਦੇ ਵਿੱਚ ਪਾ ਕੇ ਰੱਖੀ ਹੋਈ ਸੀ। ਹੁਣ ਮੈਂ ਤੁਹਾਨੂੰ ਦੱਸਦੀ ਹਾਂ ਕਿ ਆਪਾਂ ਪਹਿਲਾਂ ਘੋਲ ਬਣਾਵਾਂਗੇ, ਜਿਹੜੇ ਕੋਫਤੇ ਬਣਾਉਣੇ ਉਹਨਾਂ ਦਾ ਘੋਲ ਬਣਾਵਾਂਗੇ ਪਹਿਲਾਂ ਅਸੀਂ। ਇਹ ਸਾਰੀ ਲੌਕੀ ਜਿਹੜੀ ਆ, ਇਹ ਪਲਟ ਦਿੱਤੀ ਆ ਮੈਂ ਵੇਸਣ ਦੇ ਵਿੱਚ। ਤੇ ਇਹਨੂੰ ਆਪਾਂ ਨਾ ਹੁਣ ਮਿਕਸ ਕਰਾਂਗੇ ਵਿੱਚ ਸਾਰੇ ਮਸਾਲੇ ਪਾ ਕੇ ਤੇ ਮਿਕਸ ਕਰ ਲੈਂਦੇ ਆ। ਬੜੇ ਆਰਾਮ ਨਾਲ ਆਪਾਂ ਇਹਦੇ ਜਿਹੜੇ ਕੋਫਤੇ ਆ ਤਿਆਰ ਕਰਾਂਗੇ ਤੇ ਵਧੀਆ ਬਣਨਗੇ। ਇਹ ਥੋੜ੍ਹਾ ਜਿਹਾ ਸਵਾਦ ਅਨੁਸਾਰ ਅੱਧਾ ਚਮਚਾ ਨਮਕ ਦਾ ਪਾਇਆ ਹੈ ਮੈਂ। ਇਹ ਮੈਂ ਜੀਰਾ ਪਾਊਡਰ ਵੀ ਪਾ ਤਾ ਹੈ ਅੱਧਾ ਚਮਚਾ, ਦੇਖੋ ਅੱਧਾ ਚਮਚਾ ਹੀ ਆ ਇਹ ਜੀਰਾ ਪਾਊਡਰ ਵੀ। ਇਹ ਕਾਲੀ ਮਿਰਚ ਦਾ ਪਾਊਡਰ ਜੇ ਅੱਧਾ ਚਮਚਾ। ਇਹ ਚਿੱਲੀ ਫਲੇਕਸ ਹੈ ਥੋੜ੍ਹੇ ਜਿਹੇ। ਇਹ ਹਲਦੀ ਹੈ, ਹਲਦੀ ਦਾ ਅੱਧਾ ਚਮਚਾ। ਆਹ ਜੀਰੇ ਦਾ ਪਾਊਡਰ ਆ, ਧਨੀਆ ਦਾ ਪਾਊਡਰ ਆ ਅੱਧਾ ਚਮਚਾ। ਇਹਨਾਂ ਸਾਰੇ ਮਸਾਲਿਆਂ ਨੂੰ ਆਪਾਂ ਜਿਹੜਾ ਆ ਮਿਕਸ ਕਰ ਲਵਾਂਗੇ। ਲੌਕੀ ਦੇ ਤੇ ਵੇਸਣ ਦੇ ਘੋਲ ਦੇ ਵਿੱਚ ਇਹਨਾਂ ਨੂੰ ਸਾਰਿਆਂ ਨੂੰ ਮਿਕਸ ਕਰਾਂਗੇ। ਤੇ ਥੋੜ੍ਹਾ ਜਿਹਾ ਸਾਬਤ ਜੀਰਾ ਵੀ ਅਸੀਂ ਪਾ ਦੇਵਾਂਗੇ, ਕਿਉਂਕਿ ਬਹੁਤ ਟੇਸਟ ਆਉਂਦਾ ਆ ਇਸ ਚੀਜ਼ ਦਾ, ਜੀਰੇ ਦਾ ਬਹੁਤ ਟੇਸਟ ਆਉਂਦਾ ਆ। ਥੋੜ੍ਹੀ ਜਿਹੀ ਹਿੰਗ ਪਾ ਦੇਵਾਂਗੇ। ਤੇ ਆਪਾਂ ਸੋਹਣੇ ਜਿਹੇ ਜਿਹੜੇ ਕੋਫਤੇ ਆ ਬਹੁਤ ਵਧੀਆ ਜਿਹੇ ਤਿਆਰ ਕਰਦੇ ਆ ਅੱਜ। ਤੇ ਇੱਦਾਂ ਆਪਾਂ ਥੋੜ੍ਹਾ ਪੋਲਾ ਪੋਲਾ ਇਹਨੂੰ ਮਲ ਲਵਾਂਗੇ ਆਟੇ ਨੂੰ। ਗੋਲ ਕੱਦੂ ਦੇ ਵੀ ਕੋਫਤੇ ਬਣ ਜਾਂਦੇ ਬੜੇ ਵਧੀਆ, ਲੌਕੀ ਦੇ ਵੀ ਬਣ ਜਾਂਦੇ ਆ। ਆਪਾਂ ਤੇ ਇਹਨੂੰ ਪੰਜਾਬੀ ਵਿੱਚ ਅੱਲ ਕਹਿੰਦੇ ਆ। ਹੁਣ ਤੇਲ ਸਾਡਾ ਗਰਮ ਹੋ ਗਿਆ ਏ, ਇਹਦੇ 'ਚ ਆਹ ਥੋੜ੍ਹਾ ਜਿਹਾ ਵੇਸਣ ਪਾ ਕੇ ਆਪਾਂ ਦੇਖ ਲਿਆ ਏ। ਦੇਖੋ ਕਿ ਮਤਲਬ ਫਰਾਈ ਹੋਣ ਲੱਗ ਗਿਆ ਤੇਲ, ਉਹਦੇ ਵਿੱਚ ਵੇਸਣ ਜਿਹੜਾ ਪਾਇਆ ਸੀ ਫਰਾਈ ਹੋਣ ਡਿਆ ਪਿਆ। ਤੇ ਹੁਣ ਆਪਾਂ ਨਾ ਕੋਫਤੇ ਇਹਦੇ ਵਿੱਚ ਜਿਹੜੇ ਆ ਪਾਉਣੇ ਚਾਲੂ ਕਰ ਦਿੰਨੇ ਆ।
ਆਹ ਦੇਖੋ, ਇਸ ਤਰ੍ਹਾਂ ਦੇ ਬਸ ਕਰ ਕਰਕੇ ਪਾਈ ਜਾਣੇ ਆ, ਕੁਛ ਇੱਧਰ ਨੂੰ, ਕੁਛ ਉੱਧਰ ਨੂੰ, ਬੜੇ ਵਧੀਆ ਇੱਦਾਂ ਦੇ ਬਣ ਜਾਣੇ ਨੇ। ਤੇ ਸੇਕ ਜਿਹੜਾ ਥੱਲੇ ਗੈਸ ਦਾ ਆ, ਇਹ ਬਿਲਕੁਲ ਹਾਈ ਨਹੀਂ ਰੱਖਣਾ ਹੈਗਾ, ਥੋੜ੍ਹਾ ਜਿਹਾ ਮਤਲਬ ਅੱਧ ਜਿਹੇ 'ਚ ਰੱਖਣਾ ਹੈ, ਯਾਨੀ ਕਿ ਨਾ ਬਹੁਤਾ ਘੱਟ ਤੇ ਨਾ ਬਹੁਤਾ ਵੱਧ, ਇਹ ਅੱਧ ਜਿਹੇ 'ਚ ਰੱਖਣਾ ਚਾਹੀਦਾ ਆ। ਤੇ ਕੋਫਤੇ ਇੱਦਾਂ ਹੀ ਸਾਰੇ ਜਿਹੜੇ, ਜਿੰਨਾ ਵੀ ਸਾਡੇ ਕੋਲ ਵੇਸਣ ਹੈਗਾ, ਇੱਦਾਂ ਵਾਰੀ ਵਾਰੀ ਅਸੀਂ ਸਾਰੇ ਜਿਹੜੇ ਆ ਪਕਾ ਲੈਣੇ ਆ। ਇਹਨਾਂ ਦੀ ਸਬਜ਼ੀ ਬਹੁਤ ਟੇਸਟੀ ਬਣਦੀ ਆ। ਤੇ ਆਹ ਦੇਖੋ, ਸਾਰੇ ਪੱਕ ਗਏ ਆ ਤੇ ਹੁਣ ਮੈਂ ਤੜਕਾ ਲਾਉਣ ਵਾਸਤੇ ਤਿੰਨ ਟਮਾਟਰ ਲਏ ਨੇ। ਆਹ ਮੇਰੇ ਕੋਫਤੇ ਬਣ ਗਏ ਆ, ਵੇਖੋ ਕਿੱਡੇ ਵਧੀਆ ਕੋਫਤੇ ਨੇ। ਹੁਣ ਮੈਂ ਤਿੰਨ ਟਮਾਟਰ ਵੀ ਲੈ ਲਏ ਨੇ, ਚਾਰ ਪੰਜ ਲਸਣ ਦੀਆਂ ਗੰਢੀਆਂ ਵੀ ਲੈ ਲਈਆਂ ਤੇ ਪੰਜ ਛੇ ਨਿੱਕੀਆਂ ਨਿੱਕੀਆਂ ਮਿਰਚਾਂ ਲਈਆਂ ਹਰੀਆਂ। ਤੇ ਇਹ ਟਮਾਟਰ ਲਏ ਤੇ ਆਹ ਇੱਕ ਪਿਆਜ਼ ਲਿਆ ਮੋਟਾ ਜਿਹਾ, ਇੱਕ ਮੈਂ ਆਲੂ ਲਿਆ ਹੈ ਤੇ ਥੋੜ੍ਹਾ ਜਿਹਾ ਮੈਂ ਅਦਰਕ ਲਿਆ ਤੇ ਲਸਣ ਵੀ ਲਿਆ ਤੇ ਹਰੀਆਂ ਮਿਰਚਾਂ ਵੀ ਲੈ ਲਈਆਂ। ਦੇਖੋ, ਜੇ ਤੁਸੀਂ ਆਲੂ ਜਿਹੜਾ ਹੈ ਨਾ, ਇਹ ਨਾ ਵੀ ਪਾਓਗੇ ਤੇ ਕੰਮ ਚੱਲ ਜਾਣਾ, ਪਰ ਮੈਂ ਟੇਸਟ ਕਰਕੇ ਆਲੂ ਪਾਇਆ ਆ। ਜਿੱਦਾਂ ਮੈਂ ਆਲੂ ਪਾਉਣਾ ਨਾ, ਮੈਨੂੰ ਲੱਗਦਾ ਕਿ ਤੁਸੀਂ ਵੀਡੀਓ ਬਹੁਤ ਪਸੰਦ ਕਰੋਗੇ, ਕਿਉਂਕਿ ਇਸ ਤਰ੍ਹਾਂ ਆਲੂ ਪਾਓਗੇ ਨਾ ਵਿੱਚ ਤੇ ਮਜ਼ਾ ਹੀ ਕੁਛ ਹੋਰ ਹੈ। ਤੁਸੀਂ ਦੇਖਿਓ, ਕੱਟ ਕੇ ਨਹੀਂ ਪਾਵਾਂਗੇ, ਇਹਦਾ ਮਜ਼ਾ ਹੀ ਕੁਛ ਹੋਰ ਹੈ। ਤੇ ਇੱਕਦਮ ਬਹੁਤ ਫਸਟ ਕਲਾਸ ਜਿਹੜਾ ਆਲੂ ਆ, ਇਹ ਰਲ ਜਾਣਾ ਨੇ ਵਿੱਚ, ਸਬਜ਼ੀ ਦੇ ਵਿੱਚ ਰਲ ਜਾਣਾ। ਤੇ ਆਹ ਹੁਣ ਜਿਹੜੀਆਂ ਚੀਜ਼ਾਂ ਆ ਸਾਡੇ ਕੋਲ, ਲਸਣ ਆ, ਅਦਰਕ ਆ ਤੇ ਹਰੀਆਂ ਮਿਰਚਾਂ, ਇਹ ਅਲੱਗ ਕਰ ਲਈਆਂ ਅਸੀਂ। ਬਾਕੀ ਪਿਆਜ਼ ਤੇ ਟਮਾਟਰ ਅਸੀਂ ਅਲੱਗ ਕਰ ਲਿਆ ਤੇ ਆਲੂ ਨੂੰ ਤਾਂ ਅਜੇ ਆਪਾਂ ਛੇੜਿਆ ਹੀ ਨਹੀਂ ਆ। ਤੇ ਥੋੜ੍ਹਾ ਜਿਹਾ ਪਾਣੀ ਉਬਲਣ ਵਾਸਤੇ ਰੱਖਦੇ ਆ, ਅੱਧਾ ਕੁ ਗਲਾਸ, ਤੇ ਉਹਦੇ ਵਿੱਚ ਇਹ ਟਮਾਟਰ ਤੇ ਪਿਆਜ਼ ਜਿਹੜਾ ਆ ਰੱਖ ਦਿੰਨੇ ਆ। ਇਹ ਉਬਾਲ ਕੇ ਤੇ ਫੇਰ ਇਹਦਾ ਮਸਾਲਾ ਬਣਾਵਾਂਗੇ ਅਸੀਂ। ਅੱਜ ਸਬਜ਼ੀ ਦੇਖਿਓ ਬਣਦੀ, ਬਹੁਤ ਹੀ ਟੇਸਟੀ ਬਣੂਗੀ। ਜੇ ਤੁਸੀਂ ਵੀ ਇੱਦਾਂ ਬਣਾਓਗੇ ਤੇ ਸਾਰੇ ਮੰਗ ਮੰਗ ਕੇ ਦੁਬਾਰਾ ਦੁਬਾਰਾ ਖਾਣਗੇ। ਇਸ ਤਰ੍ਹਾਂ ਕਰਕੇ ਆਪਾਂ ਸਬਜ਼ੀ ਬਣਾਵਾਂਗੇ ਤੇ ਬਹੁਤ ਹੀ ਵਧੀਆ ਲੱਗੂਗੀ। ਖੇਚਲ ਵੀ ਕੋਈ ਨਹੀਂ ਹੈਗੀ, ਇੰਨੀ ਕੋਈ ਨਹੀਂ ਹੈ, ਦੂਜੀ ਸਬਜ਼ੀ ਨਾਲੋਂ ਜਲਦੀ ਬਣਦੀ ਸਗੋਂ। ਤੇ ਇਹ ਵਿੱਚ ਪਿਆਜ਼ ਰੱਖ ਦਿੱਤੇ ਨੇ। ਹੁਣ ਇਹਨਾਂ ਨੂੰ ਉਬਲਣ ਵਾਸਤੇ ਮੈਂ ਨਾ ਰੱਖ ਦਿੱਤਾ ਏ ਕਿ ਵਧੀਆ ਤਰ੍ਹਾਂ ਉਬਲ ਜਾਣ। ਹੁਣ ਕੱਦੂਕਸ ਲੈ ਲਿਆ ਮੈਂ ਤੇ ਡੂੰਘੇ ਦੇ ਵਿੱਚ ਪਾ ਲਿਆ ਪਾਣੀ। ਆਲੂ ਨੂੰ ਮੈਂ ਕੱਦੂਕਸ ਕਰ ਦੇਵਾਂਗੀ। ਪਾਣੀ ਦੇ ਵਿੱਚ ਕੱਦੂਕਸ ਤਾਂ ਕਰਨ ਡਈ ਆ, ਇਹਦੇ ਲੱਛੇ ਜਿਹੜੇ ਆ ਨਾ, ਮਤਲਬ ਕਾਲੇ ਨਾ ਹੋ ਜਾਣ, ਤੇ ਨਾਲੇ ਇਹਦਾ ਜਿਹੜਾ ਆਲੂ ਦਾ ਆਪਣਾ ਹੁੰਦਾ ਸਟਾਰਚ ਜਿਹਾ, ਪਾਣੀ ਜਿਹਾ, ਉਹ ਨਿਕਲ ਜਾਏਗਾ ਸਾਰਾ। ਤੇ ਤਾਂ ਕਰਕੇ ਮੈਂ ਇਹਦੇ ਵਿੱਚ ਕੱਦੂਕਸ ਕਰ ਰਹੀ ਹਾਂ।
ਸਬਜ਼ੀ ਜਿਹੜੀ ਆਲੂ ਪਾ ਕੇ ਇਸ ਤਰ੍ਹਾਂ ਬਣਾਓਗੇ ਨਾ, ਤੇ ਬਹੁਤ ਜ਼ਿਆਦਾ ਖੁਸ਼ ਹੋਣਗੇ ਬੱਚੇ। ਜਿਹੜੇ ਆਖ ਦਿੰਦੇ ਅਸੀਂ ਇਕੱਲੀ ਚੀਜ਼ ਨਹੀਂ ਖਾਣੀ, ਆਲੂ ਨੂੰ ਜ਼ਿਆਦਾ ਖੁਸ਼ ਹੋ ਕੇ ਖਾਂਦੇ ਨਿਆਣੇ ਵੀ, ਤਾਂ ਇਹ ਸਬਜ਼ੀ ਬੜੀ ਵਧੀਆ ਬਣਦੀ ਹੈ। ਆਪਾਂ ਧੋ ਕੇ ਲਿਆਂਦਾ ਹੁਣ ਇਹਨਾਂ ਲੱਛਿਆਂ ਨੂੰ ਮੈਂ, ਆਪਾਂ ਸਾਈਡ 'ਤੇ ਰੱਖ ਦਿੰਨੇ ਆ। ਦੇਖੋ ਕਿੰਨੇ ਸੋਹਣੇ ਹੋ ਗਏ, ਕੱਲਾ ਕੱਲਾ ਲੱਛਾ ਹੋ ਗਿਆ ਇੱਕ ਇੱਕ। ਆਪਾਂ ਹੁਣ ਇਹ ਡੂੰਘੇ ਨੂੰ ਸਾਈਡ 'ਤੇ ਕਰ ਦਿੰਨੇ ਆ ਤੇ ਆਹ ਜੋ ਅਦਰਕ ਤੇ ਲਸਣ ਤੇ ਹਰੀਆਂ ਮਿਰਚਾਂ ਨੇ ਨਾ, ਇਹਨਾਂ ਨੂੰ ਆਪਾਂ ਕੁੱਟ ਲੈਂਦੇ ਆ। ਇਹਨਾਂ ਨੂੰ ਕੂੰਡੇ ਦੇ ਵਿੱਚ ਆਪਾਂ ਬਰੀਕ ਕਰ ਲਵਾਂਗੇ। ਇਹਨਾਂ ਨੂੰ ਆਪਾਂ ਕੁੱਟ ਕੇ ਬਰੀਕ ਕਰਾਂਗੇ। ਬਹੁਤ ਵਧੀਆ ਤਰ੍ਹਾਂ ਅੱਜ ਸਬਜ਼ੀ ਤਿਆਰ ਕਰਨੀ ਆ। ਇਸ ਤਰ੍ਹਾਂ ਸਬਜ਼ੀਆਂ ਬਣਾਈਆਂ ਗਈਆਂ ਜਿਹੜੀਆਂ ਹੁੰਦੀਆਂ ਨਾ, ਉਹ ਹੁੰਦੀਆਂ ਬੜੀਆਂ ਸਵਾਦ ਬਣਦੀਆਂ ਨੇ। ਹੁਣ ਮੈਂ ਮਸਾਲਾ ਜਿਹੜਾ ਆ ਬਰੀਕ ਕਰ ਲਿਆ ਏ, ਕਿਉਂਕਿ ਮੈਂ ਸਾਰਾ ਨਹੀਂ ਵਿਖਾ ਸਕਦੀ, ਫਿਰ ਦੱਸਾਂ ਵੀਡੀਓ ਬਹੁਤ ਲੰਬੀਆਂ ਹੋ ਜਾਂਦੀਆਂ ਨੇ ਤੇ ਫਿਰ ਸੋਚਦੇ ਆ ਪਬਲਿਕ ਵਾਲੇ ਕਿ ਪਬਲਿਕ ਸੋਚਦੀ ਆ ਕਿ ਵੀਡੀਓ ਜਾਣ ਕੇ ਲੰਬੀਆਂ ਬਣਾਉਂਦੇ ਆ, ਪਰ ਨਹੀਂ, ਕੁਛ ਸਮਝਾਉਣਾ ਹੋਏ, ਕੁਛ ਦੱਸਣਾ ਹੋਏ ਤੇ ਆਪਣੇ ਆਪ ਹੀ ਵੀਡੀਓ ਥੋੜ੍ਹੀ ਬਹੁਤੀ ਮਿੰਟਾਂ ਦਾ ਫਰਕ ਪੈ ਜਾਂਦਾ ਏ, ਕੋਈ ਜਾਣ ਬੁੱਝ ਕੇ ਨਹੀਂ ਹੁੰਦਾ। ਇਹ ਵੈਸੇ ਹੀ ਥੋੜ੍ਹੀ ਬਹੁਤੀ ਲੰਬੀ ਹੋ ਜਾਂਦੀ ਵੀਡੀਓ। ਆਹ ਦੇਖੋ, ਆਪਾਂ ਹੁਣ ਇਹਨਾਂ ਨੂੰ ਉਬਾਲ ਲਿਆ ਏ ਤੇ ਗੈਸ ਕਰ ਦਿੰਨੇ ਆ ਬੰਦ। ਤੇ ਹੁਣ ਇਹਨਾਂ ਨੂੰ ਥੋੜ੍ਹਾ ਜਿਹਾ ਠੰਡਾ ਹੋਣ ਦੀ ਵੇਟ ਕਰਦੇ ਆ, ਉਡੀਕ ਕਰਦੇ ਆ ਕਿ ਇਹ ਠੰਡੇ ਹੋ ਜਾਣ। ਹੁਣ ਇਹ ਠੰਡੇ ਹੋ ਗਏ ਨੇ, ਆਪਾਂ ਹੁਣ ਪਾਣੀ ਦੇ ਸਮੇਤ ਹੀ ਆਪਾਂ ਨੂੰ ਚੁੱਕ ਕੇ ਤੇ ਮਿਕਸੀ ਦੇ ਜੱਗ ਵਿੱਚ ਪਾ ਦੇਵਾਂਗੇ ਇਹਨਾਂ ਨੂੰ। ਆਪਾਂ ਟਮਾਟਰਾਂ ਦੇ ਛਿੱਕੜ ਨਹੀਂ ਲਾਹੁਣੇ ਹੈਗੇ, ਕਿਉਂਕਿ ਟਮਾਟਰਾਂ ਦੇ ਛਿੱਕੜ ਇੱਕ ਜਾਨ ਬਣ ਜਾਣੇ ਨੇ ਵਿੱਚ। ਸਬਜ਼ੀ ਦੇ ਵਿੱਚ ਟਮਾਟਰਾਂ ਦੇ ਛਿੱਕੜ ਕੋਈ ਵੱਡੀ ਗੱਲ ਨਹੀਂ ਹੁੰਦੀ, ਪਾਉਣ ਨਾਲ ਪਾ ਲਈਦੇ ਨੇ। ਚਟਨੀ ਦੇ ਵਿੱਚੋਂ ਆਖੀਦਾ ਵੀ ਚਲੋ ਚੱਕ ਲਓ ਜਾਂ ਨਾ ਚੱਕੋ, ਉਹ ਵੀ ਆਪਣੀ ਮਰਜ਼ੀ ਹੁੰਦੀ ਵੈਸੇ। ਪਰ ਟਮਾਟਰਾਂ ਦੇ ਛਿੱਕੜ ਜਿਹੜੇ, ਇਹਨਾਂ ਦੇ ਫਾਇਦੇ ਬੜੇ ਹੁੰਦੇ ਆ ਖਾਣ ਦੇ, ਕੋਈ ਗੱਲ ਨਹੀਂ ਇਹੋ ਜਿਹੀ। ਹੁਣ ਮੈਂ ਆਹ ਦੇਖੋ ਜ਼ੀਰੋ ਦਾ ਮਸਾਲਾ ਕਰ ਦਿੱਤਾ, 0 ਨੰਬਰ 'ਤੇ ਮਸਾਲਾ ਕਰਤਾ ਪੀਹ ਕੇ। ਤੇ ਹੁਣ ਆਪਾਂ ਤੜਕਾ ਲਾਉਂਦੇ ਆ। ਮੇਰਾ ਥੋੜ੍ਹਾ ਜਿਹਾ ਮੈਂ ਤੇਲ ਪਾਊਂਗੀ ਇਹਦੇ ਵਿੱਚ, ਪਰ ਮੈਂ ਖੜੇ ਮਸਾਲੇ ਪਾਏ ਆ, ਸਾਰੇ ਹੀ ਪਾਏ ਆ, ਪਰ ਨਾ ਥੋੜ੍ਹਾ ਕੈਮਰੇ ਦੀ ਮਿਸਿੰਗ ਹੋਣ ਕਰਕੇ ਨਾ ਦਿਖਾ ਨਹੀਂ ਸਕੀ ਮੈਂ ਤੁਹਾਨੂੰ। ਆਹ ਦੇਖੋ, ਮੈਂ ਫਿਰ ਖੜੇ ਮਸਾਲੇ ਪਹਿਲਾਂ ਪਾਏ ਸੀ, ਇਲਾਇਚੀ, ਦਾਲਚੀਨੀ ਸਾਰਾ ਪਾਇਆ। ਉਸ ਤੋਂ ਬਾਅਦ ਮੈਂ ਕੜ੍ਹੀ ਪੱਤਾ ਪਾ ਕੇ ਤੇ ਨਾਲ ਹੀ ਮੈਂ ਅਦਰਕ ਲਸਣ ਦਾ ਪੇਸਟ ਪਾ ਦਿੱਤਾ ਜਿਹੜਾ ਕੁੱਟਿਆ ਹੋਇਆ ਸੀ। ਇੱਥੇ ਤੱਕ ਤੇ ਮੈਂ ਤੁਹਾਨੂੰ ਵਿਖਾ ਨਹੀਂ ਸਕੀ, ਪਰ ਆਹ ਕਿ ਮਗਰ ਜਿਹੜਾ ਮਸਾਲਾ ਪੀਠਿਆ ਹੋਇਆ ਸੀ, ਉਹ ਮੈਂ ਜ਼ਰੂਰ ਵਿਖਾ ਦਿੱਤਾ ਤੁਹਾਨੂੰ।
ਵਿੱਚੋਂ ਕਈ ਵਾਰੀ ਕੈਮਰਾ ਹੀ ਮਿਸਿੰਗ ਕਰ ਜਾਂਦਾ ਆਪਣੇ ਆਪ ਹੀ, ਕਿਉਂਕਿ ਮੇਰੀਆਂ ਵੀਡੀਓ ਵੀ ਅਜੇ ਮੋਬਾਇਲ ਤੇ ਹੀ ਬਣਦੀਆਂ ਨੇ ਸਾਰੀਆਂ, ਤੇ ਇਸ ਕਰਕੇ ਕਈ ਵਾਰੀ ਹੋ ਜਾਂਦਾ ਹੈ ਇਹਦੇ ਵਿੱਚ। ਤਾਂ ਕਰਕੇ ਮੈਂ ਇਹ ਡੇਢ ਕੁ ਕੜਛੀ ਤੇਲ ਦੀ ਪਾਈ ਸੀ, ਕੜਛੀ ਆ ਛੋਟੀ ਜਿਹੀ ਆ, ਡੇਢ ਕੁ ਹੀ ਪਾਈ ਆ ਮੈਂ। ਹੁਣ ਮੈਂ ਚੰਗੀ ਤਰ੍ਹਾਂ ਇਹ ਮਸਾਲੇ ਨੂੰ ਭੁੰਨਾਂਗੀ ਪਹਿਲਾਂ। ਜਦ ਤੱਕ ਇਹ ਤੇਲ ਨਹੀਂ ਆਪਣਾ ਛੱਡ ਦਿੰਦਾ, ਉਨੀ ਦੇਰ ਤੱਕ ਭੁੰਨੀ ਜਾਵਾਂਗੇ ਇਹਨੂੰ ਅਸੀਂ। ਤੇ ਖੜੇ ਮਸਾਲੇ ਪਾਏ ਸੀ, ਬਸ ਕੜ੍ਹੀ ਪੱਤਾ ਪਾਇਆ ਸੀ ਤੇ ਖੜੇ ਮਸਾਲੇ ਪਾਏ ਨੇ। ਤੇ ਉਹ ਜਿਹੜਾ ਅਦਰਕ ਲਸਣ ਦਾ ਪੇਸਟ ਕੁੱਟਿਆ ਹੋਇਆ ਸੀ, ਉਹ ਪਾਇਆ ਬਸ। ਇੰਨੀ ਕੁ ਮਿਕਸਿੰਗ ਕੀਤੀ ਇਹਨੇ, ਬਾਕੀ ਤੇ ਸਾਰਾ ਵਿਖਾ ਰਿਹਾ ਇਹ। ਆਹ ਦੇਖੋ, ਮੈਂ ਜੀਰੇ ਦਾ ਪਾਊਡਰ ਪਾਇਆ, ਆਹ ਧਨੀਆ ਦਾ ਪਾਊਡਰ ਪਾਇਆ, ਧਨੀਆ ਪਾਇਆ ਆਪਣਾ, ਸੌਰੀ, ਹਲਦੀ ਪਾਈ ਆ ਅੱਧਾ ਚਮਚਾ। ਇਹ ਮੈਂ ਦੇਗੀ ਮਿਰਚ ਪਾਈ ਅੱਧਾ ਚਮਚਾ। ਇਹ ਮੈਂ ਕਾਲੀ ਮਿਰਚ ਜਿਹੜੀ ਕੁੱਟੀ ਹੋਈ ਉਹ ਪਾਈ ਅੱਧਾ ਚਮਚਾ ਤੇ ਆਹ ਨਮਕ ਪਾ ਤਾ ਤਰੀ ਦੇ ਵਿੱਚ ਜਿੰਨਾ ਚਾਹੀਦਾ ਸਾਨੂੰ। ਨਮਕ ਜਰਾ ਹਿਸਾਬ ਨਾਲ ਪਾਇਓ, ਕਿਉਂਕਿ ਪਕੌੜਿਆਂ ਦੇ ਵਿੱਚ ਵੀ ਤੇ ਉਹਨਾਂ ਦੇ ਵਿੱਚ ਵੀ ਹੈਗਾ ਆ। ਉਹ ਪਕੌੜਿਆਂ ਦੇ ਵਿੱਚ ਵੀ ਜਿਹੜੇ ਬਣਾਉਣ ਲੱਗੇ ਆ ਕੋਫਤੇ, ਉਹਨਾਂ ਦੇ ਵਿੱਚ ਵੀ ਹੈਗਾ ਆ। ਨਮਕ ਹਿਸਾਬ ਨਾਲ ਹੀ ਪਾਉਣਾ ਚਾਹੀਦਾ ਫਿਰ। ਦੇਖੋ ਮਸਾਲਾ ਹੁਣ ਤੁਸੀਂ ਦੇਖੋ ਕਿੰਨਾ ਵਧੀਆ ਬਣ ਗਿਆ ਆਪਣੇ ਆਪ ਹੀ। ਇਹ ਮਸਾਲੇ ਦੇ ਸਿਰ ਤੇ ਹੀ ਸਬਜ਼ੀ ਹੁੰਦੀ ਆ। ਵੇਖੋ ਜਿੰਨਾ ਹੀ ਭੁੱਜਦਾ ਜਾਂਦਾ, ਓਨਾ ਹੀ ਵਧੀਆ ਬਣੀ ਜਾਂਦਾ। ਹੁਣ ਆਪਾਂ ਇਹ ਜਿਹੜੇ ਆਲੂ ਸੀ ਸਾਡੇ ਕੋਲ, ਇਹ ਪਾਵਾਂਗੇ, ਇਹਨਾਂ ਨੂੰ ਚੰਗੀ ਤਰ੍ਹਾਂ ਭੁੰਨਾਂਗੇ ਵਿੱਚ। ਇੰਨੀ ਸਵਾਦ ਸਬਜ਼ੀ ਬਣਦੀ ਆ, ਮੈਂ ਕਹਿੰਦੀ ਪੁੱਛੋ ਨਾ ਕਿਤੇ, ਇੰਨਾ ਜੀਅ ਕਰਦਾ ਵੀ ਦੋ ਦੋ ਭਰ ਭਰ ਕੌਲੀਆਂ ਖਾਈਏ। ਇਹ ਬਹੁਤ ਟੇਸਟੀ ਬਣਦੀ ਹੈ ਸਬਜ਼ੀ। ਇੱਦਾਂ ਬਣਾ ਕੇ ਵੇਖੋ, ਜਿੱਦਾਂ ਮੈਂ ਤਰੀਕੇ ਨਾਲ ਬਣਾਈ ਨਾ, ਇੱਦਾਂ ਤੁਸੀਂ ਵੀ ਬਣਾ ਸਕਦੇ ਹੋ। ਬਹੁਤ ਵਧੀਆ ਰੈਸਪੀ ਆ ਇਹ। ਨਵੇਂ ਤਰੀਕੇ ਦੀ ਸਬਜ਼ੀ ਆ, ਇੱਕ ਨਵੀਂ ਸਬਜ਼ੀ ਆ। ਵੇਖੋ, ਬਹੁਤ ਵਧੀਆ ਸਬਜ਼ੀ ਬਣਨੀ ਆ ਇਹ। ਤੇ ਵੀਡੀਓ ਪੂਰੀ ਵੇਖਿਆ ਕਰੋ, ਤਾਂ ਹੀ ਮਤਲਬ ਸਾਰੀਆਂ ਚੀਜ਼ਾਂ ਦਾ ਪਤਾ ਲੱਗ ਸਕਦਾ, ਸਾਰੀਆਂ ਗੱਲਾਂ ਦਾ ਪਤਾ ਲੱਗ ਸਕਦਾ ਕਿ ਕੰਮ ਕੀਤਾ ਕਿਵੇਂ ਆ ਵੀਡੀਓ ਦੇ ਵਿੱਚ। ਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਭੁੰਨ ਲਵਾਂਗੇ ਤੇ ਥੋੜ੍ਹਾ ਜਿਹਾ ਪਾਣੀ ਪਾ ਲਵਾਂਗੇ। ਤੇ ਵੀਡੀਓ ਤੁਸੀਂ ਪੂਰੀ ਵੇਖੋਗੇ ਤਾਂ ਹੀ ਪਤਾ ਲੱਗਣਾ ਨਾ। ਇਹ ਪਾਣੀ ਪਾ ਤਾ ਹੈ ਅਸੀਂ ਤਰੀ ਵਾਸਤੇ, ਯਾਨੀ ਕਿ ਗਰੇਵੀ ਬਣਾਉਣ ਵਾਸਤੇ। ਹੁਣ ਆਪਾਂ ਇਹਨੂੰ ਰਿੱਝਣ ਦੇਵਾਂਗੇ। RIAR FOOD ਚੈਨਲ ਆ ਜੀ ਸਾਡਾ ਯੂਟਿਊਬ ਤੇ, ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ, ਸਬਸਕ੍ਰਾਈਬ ਵੀ ਕਰ ਦਿਆ ਕਰੋ। ਤੇ ਵੀਡੀਓ ਤੇ ਸਬਜ਼ੀਆਂ ਦੀਆਂ, ਚਟਣੀਆਂ ਦੀਆਂ ਇੰਨੀਆਂ ਸੋਹਣੀਆਂ ਹੁੰਦੀਆਂ ਵਾ, ਤੁਸੀਂ ਵੇਖ ਕੇ ਬਣਾ ਸਕਦੇ ਹੋ ਸਬਜ਼ੀ। ਮੈਂ ਤਾਂ ਵੇਖੋ ਦੱਸਦੀ ਵੀ ਬੜੇ ਤਰੀਕੇ ਦੇ ਨਾਲ ਆ, ਬਹੁਤ ਵਧੀਆ ਤਰ੍ਹਾਂ ਦੱਸਿਆ ਹੁੰਦਾ। ਹੁਣ ਕੋਫਤੇ ਪਾ ਦੇਵਾਂਗੇ, ਕਿਉਂਕਿ ਉਹ ਤਰੀ ਜਿਹੜੀ ਰਿੱਝ ਰਹੀ ਆ।
ਬਹੁਤ ਸੰਘਣੀ ਹੋ ਗਈ ਆ। ਤੇ ਇਹ ਥੋੜ੍ਹਾ ਜਿਹਾ ਤੁਹਾਨੂੰ ਲੱਗਦਾ ਕਿ ਇਹ ਪਤਲੀ ਆ, ਪਤਲੀ ਨਹੀਂ ਹੈਗੀ। ਜਦੋਂ ਕੋਫਤੇ ਪੈ ਗਏ, ਹੁਣ ਪੈ ਗਏ ਆ ਨਾ, ਹੁਣ ਇਹਨਾਂ ਨੇ ਪਾਣੀ ਸਾਰਾ ਜਿਹੜਾ ਪੀ ਜਾਣਾ ਹੈ, ਯਾਨੀ ਕਿ ਸਾਰਾ ਐਡਜਸਟ ਹੋ ਜਾਣਾ ਇਹਨਾਂ ਦੇ ਵਿੱਚ ਤੇ ਕੋਫਤੇ ਫੁੱਲ ਜਾਣੇ ਨੇ, ਤਰੀ ਆਪਣੇ ਆਪ ਹੀ ਸੰਘਣੀ ਹੋ ਜਾਣੀ ਆ। ਦੇਖੋ, ਆਹ ਰਿੱਝਦੀ ਰਿੱਝਦੀ ਦਾ ਵੇਖੋ ਕਿੰਨਾ ਪਾਣੀ ਸੀ ਤੇ ਕਿੱਦਾਂ ਹੋ ਗਈ ਆ। ਤੇ ਬਹੁਤੀ ਟੌਪ ਦੀ ਸਬਜ਼ੀ ਬਣ ਡਈ ਆ ਤੇ ਬਹੁਤ ਹੀ ਵਧੀਆ ਬਣ ਡਈ ਆ। ਜੇ ਤੇ ਚੌਲਾਂ ਨਾਲ ਖਾਣੀ ਆ ਤਾਂ ਤੇ ਥੋੜ੍ਹੀ ਜਿਹੀ ਲਿਕਵਿਡ ਰੱਖ ਲਓ, ਜੇ ਰੋਟੀਆਂ ਨਾਲ ਖਾਣੀ ਹੈ ਫਿਰ ਥੋੜ੍ਹੀ ਜਿਹੀ ਤੁਸੀਂ ਇੱਦਾਂ ਇਹੋ ਜਿਹੀ ਰੱਖ ਲਓ, ਕਿਉਂਕਿ ਅੱਜ ਮੈਂ ਵੀ ਰੋਟੀਆਂ ਨਾਲ ਹੀ ਖਾਣੀ ਹੈ, ਤਾਂ ਇਹ ਤਰੀ ਜਿਹੜੀ ਥੋੜ੍ਹੀ ਸੰਘਣੀ ਹੋ ਗਈ ਆ। ਤੇ ਆਹ ਦੇਖੋ ਕਿੰਨੇ ਫੁੱਲ ਫੁੱਲ ਕੇ ਕਿੱਡੇ ਕਿੱਡੇ ਮੋਟੇ ਪਕੌੜੇ ਹੋ ਗਏ ਨੇ ਸਾਡੇ, ਪਕੌੜੇ ਹੀ ਕਹਿ ਸਕਦੇ ਹਾਂ, ਕੋਫਤੇ। ਤੇ ਦੇਖੋ, ਇੱਦਾਂ ਦੀ ਸਬਜ਼ੀ ਬਣਾਇਆ ਕਰੋ ਤੁਸੀਂ ਵੀ, ਬਹੁਤ ਵਧੀਆ ਆ। ਤੇ RIAR FOOD ਚੈਨਲ ਦੇ ਉੱਤੇ ਆ ਜੀ ਇਹ। ਹੁਣ ਤੁਹਾਨੂੰ ਡੂੰਘੇ ਦੇ ਵਿੱਚ ਪਾ ਕੇ ਵਿਖਾਉਂਦੇ ਆ ਸਬਜ਼ੀ। ਸਬਜ਼ੀ ਬਹੁਤ ਵਧੀਆ ਬਣੀ ਆ, ਦੇਖੋ ਕਿੰਨੀ ਸੋਹਣੀ ਸਬਜ਼ੀ ਬਣੀ ਆ, ਵੈਰੀ ਗੁੱਡ। ਇਹ ਬਹੁਤ ਹੀ ਵਧੀਆ ਬਣੀ ਆ। ਤੁਸੀਂ ਵੀ ਇਸ ਤਰ੍ਹਾਂ ਦੀ ਸਬਜ਼ੀ ਜਿਹੜੀ ਆ ਤਿਆਰ ਕਰ ਸਕਦੇ ਹੋ। ਬਾਕੀ ਇਹ ਜੇ ਤਰੀ ਬਣਾਉਣੀ ਹੁੰਦੀ, ਇਹ ਤੁਹਾਡੇ ਆਪਣੇ ਹੱਥ ਹੁੰਦਾ ਵਾ। ਤੁਸੀਂ ਥੋੜ੍ਹੇ ਪਾਣੀ ਪਾਉਣਾ ਥੋੜ੍ਹਾ ਪਾ ਲਓ, ਬਹੁਤਾ ਪਾਉਣਾ ਬਹੁਤਾ ਪਾ ਲਓ, ਇਹ ਆਪਣੇ ਹੱਥ ਹੁੰਦਾ। ਪਰ ਜਿੱਦਾਂ ਦੀ ਘਰ ਦੇ ਪਸੰਦ ਕਰਦੇ ਆ, ਜਿੱਦਾਂ ਦੀ ਖਾਂਦੇ ਆ, ਉੱਦਾਂ ਦੀ ਬਣਾ ਸਕਦੇ ਹਾਂ ਅਸੀਂ। ਇੱਕ ਮੈਂ ਸਿਰਫ ਤਰੀਕਾ ਦੱਸਿਆ ਤੁਹਾਨੂੰ ਕਿ ਇਹ ਤਰੀਕੇ ਨਾਲ ਆਪਾਂ ਬਣਾਵਾਂਗੇ ਨਾ ਤੇ ਕੋਫਤੇ ਬਹੁਤ ਹੀ ਵਧੀਆ ਬਣਨਗੇ ਤੇ ਬਹੁਤ ਹੀ ਬੈਸਟ ਬਣਨਗੇ। RIAR FOOD ਚੈਨਲ ਨੂੰ ਜ਼ਰੂਰ ਵੇਖਿਆ ਕਰੋ, ਸਬਸਕ੍ਰਾਈਬ, ਲਾਈਕ, ਸ਼ੇਅਰ ਜ਼ਰੂਰ ਦਿਆ ਕਰੋ, ਸਾਡੀ ਹਿੰਮਤ ਵਧਾਈ ਕਰਿਆ ਕਰੋ ਜੀ। ਬੜੀ ਬੜੀ ਮਿਹਰਬਾਨੀ ਹੈ ਜੀ, ਬੜਾ ਪਿਆਰ ਦਿੰਦੇ ਹੋ ਤੁਸੀਂ ਸਾਡੀਆਂ ਵੀਡੀਓ ਨੂੰ। Thank you ਜੀ, ਤਾਂ ਵੀਡੀਓ ਵੇਖਣ ਵਾਸਤੇ ਤੁਹਾਡਾ ਬਹੁਤ ਬਹੁਤ। ਮਿਲਦੇ ਹਾਂ ਜੀ ਤੁਹਾਨੂੰ ਅਗਲੀ ਵੀਡੀਓ ਦੇ ਨਾਲ, ਉਨੀ ਦੇਰ ਤੱਕ ਗੁੱਡ ਬਾਏ।